ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਸੀਂ ਬਿਜੜਿਆਂ ਦੀ ਸੱਥ ਵੇਖ ਰਹੇ ਹੋ। ਬਹੁਤ ਸਾਰੇ ਭਰਾ ਸਵਾਲ ਕਰਦੇ ਆ ਕਿ ਸਾਡੇ ਘਰ ਬਿਜੜੇ ਨਹੀਂ ਆ ਰਹੇ। ਜੇ ਤੁਸੀਂ ਆਪਣੇ ਘਰ ਦੇ ਵਿੱਚ ਬਿਜੜਿਆਂ ਨੂੰ ਲਿਆਉਣਾ ਚਾਹੁੰਦੇ ਹੋ ਤਾਂ ਇਹਨਾਂ ਵਾਸਤੇ ਕੁਝ ਨਾ ਕੁਝ ਪ੍ਰਬੰਧ ਕਰਨੇ ਪੈਣੇ ਆ, ਜਿਹੜੇ ਪ੍ਰਬੰਧ ਪਹਿਲਾਂ ਕੁਦਰਤ ਨੇ ਆਪਣੇ ਆਪ ਕੀਤੇ ਹੋਏ ਸੀ, ਜੋ ਮਨੁੱਖ ਨੇ ਨਹੀਂ ਛੱਡੇ। ਹੁਣ ਆਪਾਂ ਨੂੰ ਕੀ ਕਰਨ ਦੀ ਜ਼ਰੂਰਤ ਆ? ਸਭ ਤੋਂ ਪਹਿਲਾਂ ਬਿਜੜਿਆਂ ਦੇ ਲਈ ਬੇਰੀ, ਕਿੱਕਰ, ਟਾਹਲੀ, ਕਚਨਾਰ, ਪਿਲਕਣ, ਨਿੰਮ, ਇੱਦਾਂ ਦੇ ਦਰਖਤ ਤੁਸੀਂ ਲਾ ਸਕਦੇ ਹੋ ਜਿਹਦੇ ਉੱਪਰ ਬਿਜੜੇ ਆਪਣੇ ਰਹਿਣ ਬਸੇਰੇ ਬਣਾ ਸਕਣ। ਦੂਜੀ ਗੱਲ ਆਉਂਦੀ ਹੈ ਉਹਨਾਂ ਨੂੰ ਮਟੀਰੀਅਲ ਦੀ। ਜਿਹੜੇ ਏਰੀਏ ਦੇ ਵਿੱਚ ਜਿਹੜੇ ਪਾਸੇ ਮਟੀਰੀਅਲ ਹੋਵੇਗਾ, ਜਿੱਦਾਂ ਕਿ ਗੰਨੇ ਦੇ ਆਗ, ਬਾਜਰਾ, ਜਿਵੇਂ ਖਜੂਰਾਂ ਦੇ ਪੱਤੇ, ਜਿਵੇਂ ਸਰਕੰਡਾ ਆ ਗਿਆ ਅਤੇ ਹੋਰ ਬਹੁਤ ਸਾਰੀਆਂ, ਜਿਵੇਂ ਚਰੀ ਤੋਂ ਵੀ ਲੈ ਲੈਂਦੇ ਆ, ਮੱਕੀ ਤੋਂ ਵੀ ਲੈ ਲੈਂਦੇ ਆ ਅਤੇ ਚੌਲਾਂ ਦੀ ਜਿਹੜੀ ਪੌਦ ਹੁੰਦੀ ਹੈ ਉਹਦੇ ਤੋਂ ਵੀ ਇਹ ਲੈ ਲੈਂਦੇ ਆ ਪੱਤੇ। ਜਿੱਥੋਂ ਜਿੱਥੋਂ ਇਹਨਾਂ ਨੂੰ ਠੀਕ ਲੱਗਦਾ ਉਹ ਪੱਤੇ ਲੈਂਦੇ ਆ। ਇੱਦਾਂ ਦੇ ਇਹਨਾਂ ਨੂੰ ਮਟੀਰੀਅਲ ਹੋਣਾ ਜ਼ਰੂਰੀ ਹੈ ਜਿੱਥੇ ਵੀ ਇਹ ਰਹਿਣ ਬਸੇਰਾ ਬਣਾਉਂਦੇ ਹੋਣ। ਜਦੋਂ ਆਪਾਂ ਇਹ ਮਟੀਰੀਅਲ ਇਹਨਾਂ ਦੇ ਲਈ ਪੂਰਾ ਪੈਦਾ ਕਰਤਾ, ਇਹਨਾਂ ਦੇ ਪਸੰਦੀ ਦੇ ਰੁੱਖ ਲਾਤੇ, ਤਾਂ ਇਹਨਾਂ ਨੇ ਹਰ ਸਾਲ ਆਪਣੇ ਆਪ ਤੁਹਾਡੇ ਵਿਹੜੇ ਦੇ ਵਿੱਚ ਰੌਣਕ ਲਾਉਣੀ ਹੈ। ਇਹ ਕੋਈ ਆਲਸੀ ਬਣਾਉਣਾ ਨਹੀਂ ਹੁੰਦਾ ਪੰਛੀਆਂ ਨੂੰ। ਬਹੁਤ ਸਾਰੇ ਭਰਾ ਕਹਿਣਗੇ ਵੀ ਆਲਸੀ ਬਣਾਉਂਦੇ ਹੋ। ਅਸਲ ਵਿੱਚ ਬਿਜੜੇ ਆਉਂਦੇ ਹੀ ਉੱਥੇ ਆ ਜਿੱਥੇ ਇਹਨਾਂ ਦਾ ਸਾਰਾ ਪੂਰਾ ਪ੍ਰਬੰਧ ਹੁੰਦਾ। ਜੇ ਆਪਾਂ ਕੁਦਰਤੀ ਨਿਯਮਾਂ ਦੀ ਗੱਲ ਕਰਦੇ ਹਾਂ ਤਾਂ ਆਪਾਂ ਕੁਦਰਤ ਦੇ ਨਾਲ ਖਿਲਵਾੜ ਨਾ ਹੀ ਕਰਦੇ, ਹੁਣ ਵੀ ਨਾ ਕਰੀਏ। ਖਿਲਵਾੜ ਆਪਾਂ ਕਰੀ ਜਾਂਦੇ ਹਾਂ, ਗੱਲ ਕੁਦਰਤੀ ਨਿਯਮਾਂ ਦੀ ਕਰਦੇ ਹਾਂ, ਪਾਣੀ ਆਪਾਂ ਸੇਫ ਨਹੀਂ ਸਾਫ਼ ਰੱਖਿਆ, ਰੁੱਖ ਆਪਾਂ ਨਹੀਂ ਛੱਡੇ, ਪੰਛੀਆਂ ਦੇ ਕੁਦਰਤੀ ਟਿਕਾਣੇ ਆਪਾਂ ਨਹੀਂ ਛੱਡੇ, ਅਤੇ ਫਿਰ ਆਪਾਂ ਕਾਹਦੇ ਕੁਦਰਤੀ ਨਿਯਮਾਂ ਦੀ ਗੱਲ ਕਰਦੇ ਹਾਂ? ਸੋ ਦੋਸਤੋ, ਇਹ ਨਾ ਸੋਚੋ ਇਹ ਪੰਛੀ ਆ ਜਿਹੜੇ, ਇਹ ਜਾਨਵਰ ਆ ਜਿਹੜੇ, ਇਹਨਾਂ ਦਾ ਵੀ ਇਸ ਧਰਤੀ 'ਤੇ ਉਨਾ ਹੀ ਅਧਿਕਾਰ ਹੈ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦੇ ਹਾਂ, ਜਿੰਨਾ ਮਨੁੱਖ ਦਾ ਅਧਿਕਾਰ ਹੈ। ਜੇ ਮਨੁੱਖ ਨਾ ਸੁਧਰਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਭਿਆਨਕ ਨਤੀਜੇ ਭੁਗਤਣੇ ਪੈਣਗੇ। ਭੁਗਤ ਵੀ ਰਿਹਾ ਅਤੇ ਭੁਗਤਣੇ ਵੀ ਪੈਣਗੇ। ਸੋ।